Harff Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ, ਪਿਆਰੇ ਵਿਦਿਆਰਥੀਓ, ਤੁਹਾਡੇ ਵਾਸਤੇ ਵੀਡੀਓ ਹੈ ਕਹਾਣੀ Tein ki dard na aaya। Tein ki dard na aaya ਕਹਾਣੀ ਦਾ ਲੇਖਕ ਹੈ, ਉਹਨਾਂ ਦਾ ਨਾਮ ਕਰਤਾਰ ਸਿੰਘ ਦੁੱਗਲ, ਜਿਨ੍ਹਾਂ ਨੇ ਖੁਦ ਇੱਕ ਪਾਤਰ ਵਜੋਂ ਇਸ ਕਹਾਣੀ ਦੇ ਵਿੱਚ ਭੂਮਿਕਾ ਨਿਭਾਈ ਹੈ। ਇੱਕ ਬਜ਼ੁਰਗ ਆਦਮੀ ਇੱਕ ਪਾਤਰ ਹੈ, ਇੱਕ ਨੌਜਵਾਨ, ਇੱਕ ਔਰਤ। ਇਸ ਕਹਾਣੀ ਦਾ ਸੰਬੰਧ ਉੱਨੀ ਸੌ ਸੰਤਾਲੀ ਦੀ ਦੇਸ਼ ਵੰਡ ਦੇ ਨਾਲ ਹੈ, ਜਦੋਂ ਕਵੀ ਜਦੋਂ ਲੇਖਕ ਇਸ ਦਾ ਸੰਬੰਧ ਗੁਰੂ ਨਾਨਕ ਸਾਹਿਬ ਦੇ ਵੇਲੇ, ਜਦੋਂ ਬਾਬਰ ਨੇ ਹਿੰਦੁਸਤਾਨ ਤੇ ਹਮਲਾ ਕੀਤਾ ਸੀ, ਤਾਂ ਗੁਰੂ ਨਾਨਕ ਸਾਹਿਬ ਨੇ ਇੱਕ ਰੱਬ ਨੂੰ ਉਲਾਮਾ ਦਿੱਤਾ ਸੀ, ਏਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ। ਉਸ ਵੇਲੇ ਬਾਬਰ ਨੇ ਜਦੋਂ ਹਿੰਦੁਸਤਾਨ ਤੇ ਹਮਲਾ ਕਰਕੇ ਔਰਤਾਂ ਦਾ ਬੇਪਤੀ ਕੀਤੀ ਜਾਂ ਧਰਮ ਦੇ ਨਾਂ ਤੇ ਲੋਕਾਂ ਦਾ ਨਾਸ਼ ਕੀਤਾ, ਤਾਂ ਉਸ ਵੇਲੇ ਵੀ ਗੁਰੂ ਸਾਹਿਬ ਨੇ ਇੱਕ ਵੰਗਾਰਿਆ ਸੀ ਪ੍ਰਮਾਤਮਾ ਨੂੰ। ਤਾਂ ਇਸ ਕਹਾਣੀ ਵਿੱਚ ਵੀ ਲੇਖਕ ਪ੍ਰਮਾਤਮਾ ਨੂੰ ਉਲਾਮਾ ਦਿੰਦਾ ਹੈ ਕਿ ਇੰਨੀ ਮਨੁੱਖਤਾ ਦਾ ਨਾਸ਼ ਹੋਇਆ ਹੈ ਤੇ ਪਰਮਾਤਮਾ ਤੈਂ ਕੀ ਦਰਦ ਨਾ ਆਇਆ। ਤਾਂ ਇਸ ਤਰ੍ਹਾਂ ਕਹਾਣੀ ਦੇ ਵਿੱਚ ਆਪਾਂ ਦੇਖਦੇ ਅਸੀਂ ਦੇਖਦੇ ਹਾਂ ਕਿ ਕਹਾਣੀ ਦਾ ਵਿਸ਼ਾ ਅੰਮ੍ਰਿਤਸਰ ਸ਼ਹਿਰ ਦੀਆਂ ਗਲੀਆਂ ਦੇ ਨਾਲ ਜੁੜਿਆ ਹੈ, ਜਿਹੜੀਆਂ ਕਿ ਉੱਨੀ ਸੌ ਸੰਤਾਲੀ ਦੇ ਵੇਲੇ ਜਿੱਥੇ ਸਾੜ ਫੂਕ ਹੋਈ ਹੈ, ਹਿੰਸਾ ਫੈਲੀ ਹੈ, ਲੋਕਾਂ ਦੇ ਖੂਬਸੂਰਤ ਵੱਡੇ ਵੱਡੇ ਘਰ ਧਰਤੀ 'ਚ ਮਿਲ ਗਏ ਸਨ, ਖਿੜਕੀਆਂ ਖੰਡਰ ਹੋ ਗਈਆਂ ਸੀ, ਜਿੱਥੇ ਕਿ ਜਿਨ੍ਹਾਂ ਘਰਾਂ ਨੂੰ ਜਦੋਂ ਬਣਾਇਆ ਗਿਆ ਹੋਏਗਾ, ਕਿਸ ਤਰ੍ਹਾਂ ਮਹੂਰਤ ਕੱਢੇ ਗਏ ਸੀ, ਅਰਦਾਸਾਂ ਕੀਤੀਆਂ ਗਈਆਂ ਸੀ, ਉਹਨਾਂ ਘਰਾਂ ਦਾ ਕੀ ਹਾਲ ਹੋਇਆ। ਲੇਖਕ ਉਹਨਾਂ ਗਲੀਆਂ 'ਚ ਘੁੰਮਦਾ ਘੁੰਮਦਾ ਦੇਖਦਾ ਹੈ ਕਿ ਹਿੰਦੂ ਨੌਜਵਾਨ ਇੱਕ ਦੁੱਧ ਚਿੱਟੀ ਦਾੜ੍ਹੀ ਵਾਲੇ ਸਰਦਾਰ ਦੇ ਸਾਹਮਣੇ ਖਲੋਤਾ ਕਹਿੰਦਾ ਹੈ, ਇਹ ਕਟੜੇ ਦਾ ਕਟੜਾ ਅਸੀਂ ਵੇਂਹਦਿਆਂ ਵੇਂਹਦਿਆਂ ਭਸਮ ਕਰ ਸੁੱਟਿਆ। ਕਹਿਣ ਦਾ ਭਾਵ ਕਿ ਉਸ ਵੇਲੇ ਧਰਮ ਦੇ ਨਾਂ ਤੇ ਲੜਾਈ ਲੜਨਾ ਇੱਕ ਬਹੁਤ ਬਹਾਦਰੀ ਦਾ ਕੰਮ ਸਮਝਿਆ ਜਾ ਰਿਹਾ ਸੀ ਕਿ ਇੱਕ ਹਿੰਦੂ ਨੌਜਵਾਨ ਨੇ ਮੁਸਲਮਾਨ ਲੋਕਾਂ ਨੂੰ ਇਸ ਤਰ੍ਹਾਂ ਤਬਾਹ ਕਰਨ ਦੇ ਵਿੱਚ ਆਪਣੇ ਆਪ ਨੂੰ ਬੜੀ ਬਹਾਦਰੀ ਦੱਸੀ। ਤੇ ਨਾਲ ਹੀ ਉਸਨੇ ਡਾਇਲਾਗ ਕਹਿੰਦਾ, ਇੱਕ ਵਾਰ ਤੇ ਇਸ ਅੱਗ ਦਾ ਸੇਕ ਇਹਨਾਂ ਲੰਬਿਆਂ ਦਾ ਧੂੰਆਂ ਅਸੀਂ ਲਾਹੌਰ ਪਹੁੰਚਾ ਕੇ ਛੱਡਿਆ। ਤਾਂ ਇੱਥੇ ਮੁਸਲਮਾਨ ਬਸ ਪੁਲਿਸ ਦੇ ਹਟਣ ਦੀ ਦੇਰ ਸੀ, ਛੱਤੀ ਘੰਟਿਆਂ ਦੇ ਅੰਦਰ ਅੰਦਰ ਅਸੀਂ ਮੁਸਲਮਾਨਾਂ ਦਾ ਬਿਲਕੁਲ ਸਫਾਇਆ ਕਰ ਛੱਡਿਆ। ਤਾਂ ਇਸ ਤਰ੍ਹਾਂ ਦੇ ਡਾਇਲਾਗ ਲੇਖਕ ਦੱਸਦਾ ਹੈ ਕਿ ਕਿਸ ਤਰ੍ਹਾਂ ਇੱਕ ਹਿੰਦੂ ਕਮਿਊਨਿਟੀ ਦੇ ਬੰਦੇ ਵੱਲੋਂ ਮੁਸਲਮਾਨ ਲੋਕਾਂ ਵਾਸਤੇ ਬੋਲੇ ਜਾ ਰਹੇ ਆ। ਤੇ ਲੇਖਕ ਨੂੰ ਲੱਗਿਆ ਕਿ ਅਗਸਤ ਦੇ ਇਸ ਮਹੀਨੇ ਦੇ ਵਿੱਚ ਕਿੰਨੀ ਜ਼ਿਆਦਾ ਕਸ਼ਮਕਸ਼ ਵੱਧ ਗਈ ਹੈ ਤੇ ਸਾਰੇ ਪਾਸੇ ਕਿਸ ਤਰ੍ਹਾਂ ਇੱਕ ਹਿੰਸਾ ਫੈਲੀ ਹੈ, ਗਦਰ ਫੈਲਿਆ ਹੋਇਆ ਹੈ। ਤਾਂ ਇਹ ਵੇਖਦੇ ਵੇਖਦੇ ਲੇਖਕ ਅੱਗੇ ਵੱਧਦਾ ਜਾਂਦਾ ਹੈ ਤੇ ਉਹ ਜਿਹੜਾ ਨੌਜਵਾਨ ਹਿੰਦੂ ਲੜਕਾ ਸੀ ਜਾਂ ਨੌਜਵਾਨ ਹੋਰ ਵੀ ਲੜਕੇ ਸੀ, ਉਹ ਆਪਣੀ ਬਹਾਦਰੀ ਦੱਸਦੇ ਦੁੱਧ ਚਿੱਟੀ ਦਾੜ੍ਹੀ ਵਾਲੇ ਸਰਦਾਰ ਨੂੰ ਇੱਕ ਨੌਜਵਾਨ ਹਿੰਦੂ ਮੁੰਡਾ ਦੱਸਦਾ ਹੈ ਕਿ ਇਸ ਮੁਹੱਲੇ ਵਿੱਚ ਮੈਂ ਵੇਖਿਆ ਇੱਕ ਅੰਮ੍ਰਿਤਸਰੀਏ ਤੋਂ ਕਾਲੀਨ ਨਹੀਂ ਸੀ ਚੁੱਕਿਆ ਜਾਂਦਾ, ਪੂਰੇ ਕਮਰੇ ਦਾ ਕਾਲੀਨ ਸੀ, ਲਪੇਟ ਤੇ ਉਸ ਲਿਆ, ਪਰ ਇਕੱਲਿਆਂ ਚੁੱਕਣ ਦੀ ਉਸ ਕੋਲ ਹਿੰਮਤ ਨਹੀਂ ਸੀ। ਪਹਿਲਾਂ ਉਹ ਘੁਲਦਾ ਰਿਹਾ ਤੇ ਫਿਰ ਆਖਰੀ ਮੌਕੇ ਉਸਨੇ ਆਪਣੀ ਤਲਵਾਰ ਕੱਢੀ ਤੇ ਵਾਧੂ ਹਿੱਸਾ ਟੁੱਕ ਕੇ ਉਹ ਆਪਣੀ ਮੋਢੇ ਤੇ ਰੱਖ ਕੇ ਲੈ ਗਿਆ। ਭਾਵ ਮਨੁੱਖ ਇੰਨਾ ਵਹਿਸ਼ੀ ਬਣ ਚੁੱਕਾ ਸੀ ਕਿ ਦੂਜੇ ਲੁੱਟੇ ਘਰਾਂ ਨੂੰ ਲੁੱਟਣਾ ਤੇ ਤੀਰਥ ਸਥਾਨਾਂ ਦੇ ਉੱਤੇ ਜਾ ਕੇ ਵੀ ਉਹਨਾਂ ਨੇ ਜਿਹੜੀ ਤਬਾਹੀ ਆ ਉਹ ਮਚਾਈ। ਉਹ ਬੜੀ ਮਾਣ ਨਾਲ ਦੱਸਦਾ ਕਿ ਅਸੀਂ ਟਾਂਗੇ ਸਾੜੇ, ਮੋਟਰਾਂ ਸਾੜੀਆਂ, ਲਾਰੀਆਂ ਸਾੜੀਆਂ, ਅਸੀਂ ਵੱਗਾਂ ਦੇ ਵੱਗ ਗਊਆਂ ਦੇ, ਮੱਝਾਂ ਦੇ, ਘੋੜਿਆਂ ਦੇ, ਗਲੀਆਂ ਮੁਹੱਲਿਆਂ, ਸੜਕਾਂ ਤੇ ਫਿਰਦੇ ਰਹਿੰਦੇ, ਕੋਈ ਨਹੀਂ ਸੀ ਉਹਨਾਂ ਦੀ ਬਾਤ ਪੁੱਛਣ ਵਾਲਾ। ਇਹ ਸਾਰੀ ਉਸ ਵੇਲੇ ਦੇਸ਼ ਦੀ ਵੰਡ ਦਾ ਜਿਹੜਾ ਸੀਨ ਹੈ ਲੇਖਕ ਨੇ ਦੱਸਿਆ ਹੈ। ਇਸ ਕਹਾਣੀ ਦੇ ਵਿੱਚ ਵਾਪਰਦਾ ਕੁਝ ਨਹੀਂ ਹੈ, ਕੋਈ ਘਟਨਾ ਨਹੀਂ ਵਾਪਰੀ। ਘਟਨਾ ਵਾਪਰਨ ਤੋਂ ਬਾਅਦ ਜੋ ਕੁਝ ਲੋਕਾਂ ਦਾ ਪ੍ਰਤੀਕਰਮ ਹੈ ਉਸ ਦਾ ਲੇਖਕ ਨੇ ਪ੍ਰਗਟਾਵਾ ਕੀਤਾ ਹੈ। ਜਿਸ ਤਰ੍ਹਾਂ ਇੱਕ ਨੌਜਵਾਨ ਹਿੰਦੂ ਮੁੰਡਾ ਦੁੱਧ ਚਿੱਟੀ ਦਾੜ੍ਹੀ ਵਾਲੇ ਸਰਦਾਰ ਨੂੰ ਸਮਝਾਉਂਦਾ ਹੈ ਜਾਂ ਆਪਣੀ ਕਰਤੂਤ, ਆਪਣੀ ਕੀਤੀ ਹੋਈ ਕੰਮ ਦੱਸਦਾ ਹੈ। ਅਸੀਂ ਚੁਣ ਚੁਣ ਕੇ ਮੋਟੇ ਮੋਟੇ ਮੁਰਗੇ ਮਾਰੇ, ਜਦੋਂ ਸਾਡੇ ਹੱਥ ਰਾਈਫਲਾਂ ਆਈਆਂ ਅਸੀਂ ਇੱਕ ਇੱਕ ਨੂੰ ਭੁੰਨ ਛੱਡਿਆ, ਫਿਰ ਅਸੀਂ ਟੁੱਟ ਕੇ ਗੱਡੀਆਂ ਤੇ ਜਾ ਪਏ, ਖੂਨ ਦੀਆਂ ਨਦੀਆਂ ਵਗਾ ਛੱਡੀਆਂ। ਤਾਂ ਲੇਖਕ ਨੂੰ ਇਹ ਇਹ ਸਾਰੇ ਡਾਇਲਾਗ ਬੜੇ ਸੰਵੇਦਨ ਭਰਪੂਰ ਲੱਗਦੇ ਆ ਕਿ ਪਰ ਉਹ ਨੌਜਵਾਨ ਬੜੀ ਆਰਾਮ ਨਾਲ ਇਹ ਗੱਲਾਂ ਕਰਦਾ ਆ। ਤਾਂ ਲੇਖਕ ਨੂੰ ਲੱਗਿਆ ਕਿ ਇਹ ਕਿਸ ਤਰ੍ਹਾਂ ਦਾ ਮੌਕਾ ਹੈ, ਕਿਸ ਤਰ੍ਹਾਂ ਦਾ ਮਾਹੌਲ ਹੈ। ਲੇਖਕ ਉਸ ਵੇਲੇ ਅੰਮ੍ਰਿਤਸਰ ਸ਼ਹਿਰ ਦੇ ਇੱਕ ਬਜ਼ੁਰਗ ਆਦਮੀ ਨੂੰ ਮਿਲਣ ਵਾਸਤੇ ਉਹਦੇ ਘਰ ਜਾਂਦਾ, ਜਿੱਥੇ ਕਿ ਬਹੁਤ ਸਾਰੇ ਉਹਨੂੰ ਬਹੁਤ ਸਾਰੇ ਫਲੋਰ ਚੜ੍ਹ ਕੇ ਉੱਤੇ ਜਾਣਾ ਪੈਂਦਾ ਹੈ। ਉੱਤੇ ਜਾ ਕੇ ਉਹ ਦੇਖਦਾ ਹੈ ਕਿ ਇੱਕ ਔਰਤ ਪਾਠ ਕਰ ਰਹੀ ਹੈ ਤੇ ਉਹਨੂੰ ਉਹ ਪੁੱਛਦਾ ਆ ਕਿ ਮੈਂ ਤਾਂ ਮੈਂ ਉਸਦੇ ਪਤੀ ਨੂੰ ਉਹ ਕਹਿੰਦਾ ਕਿ ਮਿਲਣਾ ਹੈ, ਤੇ ਉਹ ਕਹਿੰਦੀ ਕਿ ਉਹ ਤਾਂ ਤੁਹਾਨੂੰ ਥੋੜ੍ਹੀ ਦੇਰ ਤੱਕ ਮਿਲਦੇ ਆ। ਮਤਲਬ ਇਸ ਤਰ੍ਹਾਂ ਕਰਦੇ ਲੇਖਕ ਨੇ ਇੱਕ ਹਰਿਮੰਦਰ ਸਾਹਿਬ ਦੇ ਨੇੜੇ ਦੀਆਂ ਗਲੀਆਂ ਦਾ ਸੀਨ ਚਿੱਤਰਿਆ ਹੈ। ਹਰਿਮੰਦਰ ਸਾਹਿਬ ਦੇ ਨੇੜੇ ਉਸ ਦਾ ਘਰ ਸੀ ਜਿਸ ਨੂੰ ਲੇਖਕ ਮਿਲਣ ਗਿਆ, ਤੇ ਜਦੋਂ ਉਹ ਉਸ ਆਦਮੀ ਨੂੰ ਮਿਲਣ ਵਾਸਤੇ ਲੇਖਕ ਦੋ ਤਿੰਨ ਮੰਜ਼ਿਲਾਂ ਚੜ੍ਹ ਕੇ ਉੱਪਰ ਜਾਂਦਾ ਹੈ ਤੇ ਉਸ ਵੇਲੇ ਸਾਹਮਣੇ ਹਰਿਮੰਦਰ ਸਾਹਿਬ ਦਾ ਸੀਨ ਉਹ ਵੇਖਦਾ ਹੈ ਕਿ ਬਹੁਤ ਸ਼ਾਂਤ, ਅਡੋਲ, ਉਸ ਦੇ ਸਰੋਵਰ ਵਿੱਚ ਬੜਾ ਵਧੀਆ ਪਰਛਾਵਾਂ ਪੈ ਰਿਹਾ ਹੈ, ਪਵਿੱਤਰਤਾ ਹੈ, ਸਰੋਵਰ ਦੀ ਸ਼ੀਤਲਤਾ ਹੈ, ਸਵੱਛਤਾ ਹੈ। ਲੋਕ ਸਿਰ ਨਿਵਾ ਕੇ ਵਹੀਰਾਂ ਦੀਆਂ ਵਹੀਰਾਂ ਅੰਦਰ ਜਾ ਰਹੀਆਂ ਸੀ, ਮੱਥਾ ਟੇਕ ਰਹੇ ਸਨ ਤੇ ਹਰਿਮੰਦਰ ਦੇ ਸੋਨੇ ਦੇ ਕਲਸ਼, ਹਰਿਮੰਦਰ ਦੇ ਸੋਨੇ ਦੀਆਂ ਦੀਵਾਰਾਂ, ਸਾਰਾ ਕੁਝ ਉਸਨੂੰ ਬੜਾ ਖੂਬਸੂਰਤ ਲੱਗ ਰਿਹਾ ਸੀ। ਤੇ ਇੱਕ ਲੇਖਕ ਨੇ ਲਿਖਿਆ ਕਿ ਹਰਿਮੰਦਰ ਸਾਹਿਬ ਵਿੱਚੋਂ ਸ਼ਬਦ ਕੀਰਤਨ ਦੀ ਮਧੁਰ ਆਵਾਜ਼ ਆ ਰਹੀ ਹੈ, ਦੂਜੇ ਪਾਸੇ ਅੰਮ੍ਰਿਤਸਰ ਦਾ ਅੱਤ ਘਿਨਾਉਣਾ ਦੁਖਾਂਤ ਹੈ। ਲੇਖਕ ਅਨੁਸਾਰ ਜੇ ਧਰਮ ਅਨੁਸ਼ਾਸਨ ਸਿਖਾਉਂਦਾ ਹੈ, ਪਰ ਬੁਰੇ ਸਮਿਆਂ ਵਿੱਚ ਧਰਮ ਦੀ ਆੜ ਵਿੱਚ ਮਨੁੱਖ ਮਾਨਵੀ ਗੁਣਾਂ ਤੋਂ ਸੱਖਣੇ ਹੋ ਜਾਂਦੇ ਹਨ ਤੇ ਮਨੁੱਖ ਘਿਰਨਾ ਦਾ ਪਾਤਰ ਬਣ ਜਾਂਦਾ ਹੈ। ਉਹ ਰੱਬ ਨੂੰ ਲਾਂਭਾ ਦਿੰਦਾ ਹੈ ਕਿ ਤੈਂ ਕੀ ਦਰਦ ਨਾ ਆਇਆ। ਇਹ ਲਾਂਭਾ ਗੁਰੂ ਨਾਨਕ ਸਾਹਿਬ ਨੇ ਵੀ ਪਰਮਾਤਮਾ ਨੂੰ ਦਿੱਤਾ ਸੀ, ਜਿਸ ਵੇਲੇ ਉਹਨਾਂ ਨੇ ਹਮਲਾ ਦੇਖਿਆ ਸੀ, ਬਾਬਰ ਨੇ ਹਿੰਦੁਸਤਾਨ ਤੇ ਹਮਲਾ ਦੇਖਿਆ। ਤਾਂ ਲੇਖਕ ਨੂੰ ਇੱਕ ਮਨ 'ਚ ਆਵਾਜ਼ ਉੱਠਦੀ ਹੈ ਕਿ ਇੱਕ ਪਾਸੇ ਤਾਂ ਹਰਿਮੰਦਰ ਸਾਹਿਬ 'ਚ ਸ਼ਬਦ ਕੀਰਤਨ ਦੀ ਮਧੁਰ ਧੁਨੀ ਇੱਕ ਵਿਚਿੱਤਰ ਮਾਹੌਲ ਪੈਦਾ ਕਰਦੀ ਹੈ ਤੇ ਦੂਜੇ ਪਾਸੇ ਅੰਮ੍ਰਿਤਸਰ ਦਾ ਅਤੀ ਘਿਨਾਉਣਾ ਦੁਖਾਂਤ ਪੈਦਾ ਹੋ ਰਿਹਾ ਹੈ। ਤਾਂ ਇਹ ਸਾਰਾ ਕੁਝ ਲੇਖਕ ਦੀ ਮਨ ਦੇ ਵਿੱਚ ਇੱਕ ਸਵਾਲ ਨੇ। ਉੱਨੀ ਸੌ ਸੰਤਾਲੀ ਦੀ ਦੇਸ਼ ਵੰਡ ਨੇ ਪੰਜਾਬ ਦੇ ਦੂਜੇ ਸਾਹਿਤਕਾਰਾਂ ਵਾਂਗ ਦੁੱਗਲ ਨੂੰ ਪ੍ਰਭਾਵਿਤ ਕੀਤਾ ਸੀ ਤੇ ਇਸ ਕਹਾਣੀ ਸੰਗ੍ਰਹਿ ਵਿੱਚ ਪੇਸ਼ ਕਹਾਣੀ ਜਿਹੜੀ ਹੈ, ਉਸ ਦੇ ਵਿੱਚ ਉਸਨੇ ਧਰਮ ਦੇ ਨਾਂ ਤੇ ਕਿਵੇਂ ਮਨੁੱਖਤਾ ਨੂੰ ਕੋਹਿਆ ਜਾਂਦਾ ਹੈ, ਧਰਮ ਦੇ ਨਾਂ ਤੇ ਮਾਨਵਤਾ ਦਾ ਬੀਜ ਕਿਵੇਂ ਨਾਸ਼ ਕੀਤਾ ਜਾਂਦਾ ਹੈ ਤੇ ਸਦੀਆਂ ਪੁਰਾਣੀਆਂ ਸਾਂਝਾਂ ਕਿਵੇਂ ਪਲਾਂ 'ਚ ਰੇਤ ਦੀ ਦੀਵਾਰ ਵਾਂਗ ਖਤਮ ਹੋ ਜਾਂਦੀਆਂ ਨੇ ਤੇ ਗੁਰੂ ਨਗਰੀ ਅੰਮ੍ਰਿਤਸਰ ਵਿੱਚ ਵਾਪਰੇ ਸਾਰੇ ਦੁਖਾਂਤ ਨੂੰ ਲੇਖਕ ਨੇ ਬੜੇ ਹੀ ਭਾਵਪੂਰਤ ਢੰਗ ਨਾਲ ਪੇਸ਼ ਕਰਦਿਆਂ ਹੋਇਆਂ ਕਹਾਣੀ ਦੇ ਅੰਤ ਵਿੱਚ ਸਿਰਫ ਇੱਕ ਕਹਾਣੀ ਨੂੰ ਉੱਥੇ ਖਤਮ ਕੀਤਾ ਹੈ ਜਿੱਥੇ ਉਹ ਬਿਲਕੁਲ ਉੱਪਰਲੀ ਛੱਤ ਤੇ ਪਹੁੰਚ ਕੇ ਦਰਬਾਰ ਸਾਹਿਬ ਦੇ ਵਿੱਚ ਦਰਸ਼ਨ ਕਰਦਿਆਂ ਹੋਇਆਂ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਉਸ ਦਾ ਮਨ ਜਿਹੜਾ ਹੈ ਉਹ ਨਹੀਂ ਟਿਕਿਆ ਹੋਇਆ। ਬੇਸ਼ੱਕ ਦਰਬਾਰ ਸਾਹਿਬ ਦੀਆਂ ਕੀਰਤਨ ਦੀਆਂ ਧੁਨੀਆਂ ਦੇ ਵਿੱਚ ਲੋਕ ਜਿਹੜੇ ਹਨ ਉਹ ਗੁਆਚੇ ਹੋਏ ਹਨ, ਪਰ ਲੇਖਕ ਨੂੰ ਮਨ ਜਿਹੜਾ ਉਸਦਾ ਸ਼ਾਂਤ ਨਹੀਂ ਹੈ। ਤਾਂ ਉਹ ਉਸ ਨੂੰ ਲੱਗਿਆ ਕਿ ਜਿਹੜਾ ਆਸੇ-ਪਾਸੇ ਦੇ ਸਾਰੇ ਬਾਜ਼ਾਰ ਆ, ਉਹਨਾਂ ਦੇ ਵਿੱਚ ਵੀ ਬੇਰੌਣਕੀ ਹੈ, ਪਰ ਇੱਕੋ ਹੀ ਜਗ੍ਹਾ ਹੈ ਜਿੱਥੇ ਕਿ ਹਾਲੇ ਵੀ ਰੋਜ਼ ਵਾਂਗ ਪਾਠ ਹੋ ਰਿਹਾ ਹੈ, ਕੀਰਤਨ ਹੋ ਰਿਹਾ ਹੈ, ਲੋਕ ਆ ਜਾ ਰਹੇ ਨੇ ਤੇ ਸਾਰੇ ਪਾਸੇ ਸ਼ਾਂਤੀ ਸੁੱਖ ਹੈ। ਤਾਂ ਲੇਖਕ ਇੱਥੇ ਇੱਕ ਆਵਾਜ਼ ਆਪਣੇ ਮਨ ਦੀ ਉਠਾਉਂਦਾ ਕਹਿੰਦਾ ਹੈ ਕਿ ਹੇ ਪ੍ਰਮਾਤਮਾ, ਤੂੰ ਜੇਕਰ ਇੰਨੀ ਸ਼ਾਂਤੀ ਸਬਰ ਤੁਸੀਂ ਤੁਹਾਡੇ ਇਸ ਸਾਰੀ ਜਗ੍ਹਾ ਤੇ ਹੈ, ਫਿਰ ਸਾਰੇ ਸ਼ਹਿਰ ਦੇ ਵਿੱਚ ਤੁਸੀਂ ਉਸ ਤਰ੍ਹਾਂ ਦੀ ਸਬਰ ਸ਼ਾਂਤੀ ਸੁੱਖ ਪੈਦਾ ਕਰ ਦਿਓ ਤੇ ਤੁਹਾਨੂੰ ਇਹ ਲੋਕਾਂ ਦਾ ਦਰਦ ਨਹੀਂ ਆਇਆ। ਮਤਲਬ ਉਹ ਇੱਕ ਉਸ ਸ਼ਿਕੇ ਸ਼ਿਕਵੇ ਜਾਂ ਗਿਲੇ ਵਾਲੀ ਆਵਾਜ਼ ਦੇ ਨਾਲ ਲੇਖਕ ਨੇ ਆਪਣੀ ਜਿਹੜੀ ਇਸ ਕਹਾਣੀ ਨੂੰ ਖਤਮ ਕੀਤਾ ਹੈ। ਇਸ ਤਰ੍ਹਾਂ ਇਹ ਕਹਾਣੀ ਜਿਹੜੀ ਆ ਮਾਨਵੀ ਸੰਵੇਦਨਾ ਨਾਲ ਭਰਪੂਰ ਕਹਾਣੀ ਹੈ, ਜਿਸ ਦੇ ਵਿੱਚ ਲੇਖਕ ਨੇ ਮਨੁੱਖਾਂ ਦੇ ਆਪਸੀ ਪ੍ਰੇਮ ਪਿਆਰ ਤੇ ਹੋਰ ਰਿਸ਼ਤਿਆਂ ਦੇ ਵਿੱਚ ਆਏ ਨਿਘਾਰ ਦੀ ਗੱਲ ਕੀਤੀ ਹੈ।